ਇੱਥੇ ਫਿਰ ਸਾਡੀਆਂ ਬਾਜ਼ੀਆਂ ਲੱਗ ਗਈਆਂ ਸੀਗੀਆਂ।
ਠੀਕ ਹੈ ਜੀ।
97 ਦੇ ਵਿੱਚ ਰੂਮੀ ਵਾਲੇ ਨਾਲ। ਯਾਰ ਬਾਈ ਕਈ ਮੋਟਰਸਾਈਕਲ ਵੀ ਜਿੱਤੇ ਆ, ਠੀਕ ਆ।
ਹਾਂਜੀ।
ਇਹ ਹਾਂ, ਇਹ ਆਹ ਫਰਿੱਜਾਂ ਫਰੂਜਾਂ, ਕੂਲਰ ਕਾਲਰ, ਹਾਂ, ਟੈਲੀਵਿਜ਼ਨ ਉਦੋਂ ਹੁੰਦੇ ਸੀ ਪਹਿਲਾਂ ਬਾਹਲੇ।
ਹਾਂਜੀ। ਹਾਂਜੀ।
ਇਹ ਜੀ ਨਾਮ ਤਾਂ ਬਹੁਤ ਜਿੱਤਿਆ ਗਿਆ। ਹਾਂ।
ਬਾਜ਼ੀਆਂ ਲੱਗੀਆਂ ਜੀ।
ਹਾਂ, ਜਸਵੀਰ ਨਾਲ ਜੀ। ਉਹ ਮੇਰੇ ਨਾਲ 5-5 ਹਜ਼ਾਰ ਰੁਪਈਆ ਉਹਨੇ ਲਾਇਆ ਸੀ ਕਹਿੰਦਾ।
ਠੀਕ। ਉਹ ਵੀ ਕਿੱਥੇ ਦੀ ਗੱਲ ਹੈ ਜੀ ਇਹ?
ਇਹ ਬੌਰੂ ਦੇ ਪਿੰਡ ਕਿੰਗਰੇ।
ਹਾਂਜੀ।
ਇਹਦੀਆਂ ਹੀ ਦੋ ਤਿੰਨ ਸਰਾਂ ਛੱਡੀਆਂ, ਤਿੰਨ ਤਿੰਨ ਗਰੀ ਹਰ ਗਿਆ ਸਾਡੇ ਥੱਲੇ।
ਠੀਕ ਹੈ ਜੀ। Puadh kabutarbaaz YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਪਹੁੰਚੇ ਆਪਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਚੰਨਣਵਾਲ। ਆਪਣੇ ਨਾਲ ਨੇ ਸੁਪਰਸਟਾਰ ਕਬੂਤਰਬਾਜ਼ ਬਾਈ ਜੀਤਾ ਚੰਨਣਵਾਲ। ਬਾਈ ਨਾਲ ਕਬੂਤਰਬਾਜ਼ੀ ਬਾਰੇ ਕਰਾਂਗੇ ਗੱਲਾਂ ਬਾਤਾਂ ਤੇ ਬਾਈ ਦਾ ਕਿੱਦਾਂ ਸਫ਼ਰ ਰਿਹਾ ਕਬੂਤਰਬਾਜ਼ੀ ਬਾਰੇ ਕਰਦੇ ਹਾਂ ਸਾਰੀ ਗੱਲਬਾਤ ਸਟਾਰਟ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਪਹਿਲਾਂ ਸਾਰੇ ਸੁਣਨ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ ਬਾਈ ਤੁਹਾਡਾ ਪਹਿਲਾਂ ਤਾਂ।
ਧੰਨਵਾਦ ਵੀਰੇ।
ਤੇ ਕਬੂਤਰਬਾਜ਼ੀ ਦਾ ਕਿੰਨਾ ਕੁ ਸਮਾਂ ਹੋ ਗਿਆ ਜੀ ਤੁਹਾਨੂੰ?
ਕਬੂਤਰਬਾਜ਼ੀ ਨੂੰ ਤਾਂ ਵੀਰੇ ਜਾਣੀ ਹੋ ਗਏ ਹੋਣੇ 40 ਸਾਲ ਹੀ।
ਸ਼ੌਂਕ ਕਿੱਦਾਂ ਪਿਆ ਹਾਂਜੀ।
40 ਤੋਂ ਵੀ ਵੱਧ ਹੀ ਹੋ ਗਏ। ਮਤਲਬ ਛੋਟੇ ਹੁੰਦਿਆਂ ਨੂੰ ਹੀ ਮੈਨੂੰ ਸ਼ੌਂਕ ਪੈ ਗਿਆ ਸੀ ਇੱਥੇ।
ਠੀਕ ਹੈ ਜੀ।
ਹਾਂ, ਸਾਡੇ ਤੇ ਘਰਾਂ 'ਚ ਕਿਸੇ ਦੇ ਰੱਖੇ ਹੁੰਦੇ ਸੀ।
ਹਾਂਜੀ।
ਹਾਂ, ਬਸ ਉਹਦੇ ਨਾਲ ਨਾ ਫਿਰਦੇ ਤੁਰਦੇ ਰਹਿਣਾ, ਬਸ ਉੱਤੋਂ ਕਬੂਤਰਾਂ ਦਾ ਸ਼ੌਂਕ ਪੈ ਗਿਆ।
ਠੀਕ ਹੈ ਜੀ।
ਹਾਂ, ਸਾਡੇ ਘਰਾਂ 'ਚ ਵੀ ਉਹ ਨਾ ਸੂਰ ਵੀ ਚਾਰਦਾ ਹੁੰਦਾ ਸੀ।
ਹਾਂਜੀ। ਹਾਂ। ਤੁਸੀਂ?
ਉਹਦੇ ਨਾਲ ਨਹੀਂ, ਉਹ ਜੋ ਬੰਦੇ ਸੂਰ ਚਾਰਦਾ ਸੀ, ਨਾਲ ਵੀ ਸੂਰਜ ਦੇ ਮਗਰ ਵੀ ਤੁਰੇ ਫਿਰਨਾ ਵੀ ਕਬੂਤਰ ਲਵਾਂਗੇ ਤੂੰ।
ਠੀਕ ਹੈ ਜੀ।
ਉਹਨੇ ਮੈਨੂੰ ਇੱਕ ਕਬੂਤਰ ਦਿੱਤਾ।
ਹਾਂਜੀ।
ਇੱਥੇ ਮੁੰਡਾ ਇੱਕ ਮਰ ਗਿਆ ਵਿਚਾਰਾ।
ਹਾਂਜੀ।
ਹਾਂ, ਉਹ ਦੋ ਤਿੰਨ ਦਿਨ ਛਤਰੀ ਤੇ ਬੰਨ੍ਹਿਆ ਸੀ।
ਠੀਕ ਹੈ ਜੀ।
ਬੰਨ੍ਹ ਕੇ ਛੱਡਤਾ।
ਹਾਂਜੀ।
ਤੇ ਉਹਦੇ ਘਰੇ ਚਲਿਆ ਗਿਆ। ਜਦੋਂ ਮੈਂ ਫੇਰ ਦੁਬਾਰੇ ਲੈਣ ਗਿਆ, ਮੇਰੇ ਮਗਰ ਪੈ ਗਿਆ।
ਹਾਂਜੀ, ਠੀਕ ਹੈ।
ਮੈਂ ਹਾਂ, ਘਰੇ ਆ ਕੇ ਮੈਂ ਰੋਣ ਲੱਗ ਗਿਆ ਤੇ ਮੇਰੇ ਤਾਏ ਨੇ ਫਿਰ ਮੈਨੂੰ ਦੋ ਲਿਆ ਤੇ।
ਹਾਂਜੀ।
ਫਿਰ ਦੋ ਹੋਰ ਲਏ। ਫਿਰ ਇੱਕ ਖੁੱਡਾ ਚੰਗਾ ਪਾ ਲਿਆ ਇੱਕ ਗਾਡਰ ਤੇ।
ਹਾਂਜੀ।
ਹਾਂ, ਫਿਰ ਆਈਂ ਹੌਲੀ ਹੌਲੀ ਕੰਮ ਵੱਧਦਾ ਤੁਰਿਆ ਆਇਆ।
ਠੀਕ ਹੈ ਜੀ।
ਹਾਂ।
ਤੇ ਫਿਰ ਘਰੇ ਰੱਖਣ ਦੀ ਸਟਾਰਟਿੰਗ ਕਦੋਂ ਹੋਈ ਹੈ ਜੀ?
ਬਸ ਫਿਰ ਉਦੋਂ ਘਰੇ ਹੀ ਰੱਖ ਲਏ ਸੀ।
ਠੀਕ ਹੈ ਜੀ।
ਹਾਂ, ਉਦੋਂ ਘਰੇ ਹੀ ਰੱਖ ਲਏ ਸੀ।
ਹਾਂਜੀ। ਫਿਰ ਬਾਜ਼ੀਆਂ ਕਦੋਂ ਸਟਾਰਟ ਕੀਤੀਆਂ ਜੀ?
ਬਾਜ਼ੀਆਂ ਵੀਰੇ 90 ਤੋਂ ਹੀ, 90 ਤੋਂ ਤਾਂ ਐਂ ਪੂਰਾ ਜਾਣੀ ਨਾਂ ਹੋ ਗਿਆ ਸੀ।
ਹਾਂਜੀ।
ਹਾਂ, ਬਾਜ਼ੀਆਂ ਲਾ ਲਾ 87, 88 ਤੋਂ ਛੱਡਤੀਆਂ ਸੀਗੀਆਂ।
ਪਹਿਲੀ ਬਾਜ਼ੀ ਕਿੱਥੇ ਛੱਡੀ ਜੀ?
ਪਹਿਲੀ ਬਾਜ਼ੀ ਅਸੀਂ ਇੱਥੇ ਕਲਾਲੇ ਛੱਡੀ ਸੀ, ਆਪਣੇ ਨਾਲ ਦੇ ਪਿੰਡ 'ਚ।
ਹਾਂਜੀ। ਉੱਥੇ ਕਿੱਦਾਂ ਸਬੱਬ ਬਣਿਆ ਜੀ ਤੁਹਾਡਾ?
ਉਦੋਂ ਅੱਠ ਕਬੂਤਰ ਸੀ।
ਹਾਂਜੀ।
ਹਾਂ, ਤੇ ਜਾਣੀ 2:30 ਕੁ ਵਜੇ ਕਬੂਤਰ ਜਿੱਤ ਕੇ ਆਪਣਾ 5, 5:30 ਵਜੇ ਬੈਠਾ।
ਹਾਂਜੀ।
ਹਾਂ, ਪਹਿਲੀ ਬਾਜ਼ੀ ਜਿੱਤ ਗਏ ਸੀ।
ਠੀਕ ਹੈ ਜੀ। ਉਹ ਤੋਂ ਬਾਅਦ ਫਿਰ ਬਾਜ਼ੀਆਂ ਦਾ ਸਿਲਸਿਲਾ?
ਹਾਂ, ਬਸ ਉਦੋਂ ਬਾਅਦ ਤਾਂ ਫਿਰ ਕੰਮ ਚੱਲੀ ਗਿਆ, ਚੱਲੀ ਗਿਆ। ਫਿਰ 90 'ਚ ਅਸੀਂ ਛੱਡੀ ਬਾਜ਼ੀ ਪਿੰਡ ਲੱਖੇ 'ਚ।
ਠੀਕ ਹੈ ਜੀ। ਹਾਂਜੀ।
ਲੱਖੇ ਉੱਥੇ ਵੀ ਕਬੂਤਰ ਆਪਣਾ 2:30 ਵਜੇ ਬਾਜ਼ੀ ਜਿੱਤ ਕੇ, 20 ਕਬੂਤਰ ਸੁੱਟੇ ਸੀ।
ਹਾਂਜੀ। ਠੀਕ ਹੈ ਜੀ।
ਤੇ 4 ਵਜੇ ਬੈਠਾ।
ਹਾਂਜੀ।
ਬਸ ਉੱਥੋਂ ਫਿਰ ਕੰਮ ਚੱਲਦਾ ਹੀ ਗਿਆ। ਫਿਰ ਉਹ ਸੀਜ਼ਨ 'ਚ ਤਿੰਨ ਚਾਰ ਬਾਜ਼ੀਆਂ ਛੱਡੀਆਂ।
ਹਾਂਜੀ।
ਫਿਰ ਮੇਰੇ ਕੋਟਲੇ ਰੂੜੇ ਦੇ ਨਾਲ ਰਲ ਗਿਆ।
ਹਾਂਜੀ।
ਫਿਰ ਉਦੋਂ ਬਾਅਦ ਤਾਂ ਫਿਰ ਅਸੀਂ ਲਗਾਤਾਰ ਹੀ ਛੱਡਣ ਲੱਗ ਗਏ।
ਠੀਕ ਹੈ ਜੀ।
ਹਾਂ।
ਤੇ ਕਬੂਤਰਬਾਜ਼ੀ 'ਚ ਜਿਹੜੀ ਸਾਂਭ ਦੀ ਗੱਲ ਕਰਦੇ ਆ ਜੀ, ਉਸਤਾਦੀ ਸ਼ਾਗਿਰਦੀ ਕਿਹਦੇ ਨਾਲ ਕੀਤੀ ਤੁਸੀਂ?
ਵੀਰੇ, ਉਸਤਾਦੀ ਸ਼ਾਗਿਰਦੀ ਨਹੀਂ ਕੀਤੀ, ਮੇਰੀ ਵਿੱਕੀ ਨਾਲ ਭਰਾਵਾਂ ਤੋਂ ਵੱਧ ਹੀ ਪਿਆਰ ਆ ਉਹ ਬੰਦੇ ਨਾਲ ਸੀ।
ਹਾਂਜੀ।
ਹਾਂ, ਮੈਂ ਉੱਥੇ ਜਾਂਦਾ ਆਉਂਦਾ ਸੀਗਾ। ਇੱਥੇ ਫਿਰ ਸਾਡੀਆਂ ਬਾਜ਼ੀਆਂ ਲੱਗ ਗਈਆਂ ਸੀਗੀਆਂ।
ਠੀਕ ਹੈ ਜੀ।
97 ਦੇ ਵਿੱਚ ਰੂਮੀ ਵਾਲਿਆਂ ਨਾਲ।
ਹਾਂਜੀ।
ਉਹਦੇ ਨਾਲ ਬੰਦਾ ਦਾ ਵਧੀਆ ਨਾਂ ਸੀ ਉਹਨਾਂ ਦਾ।
ਠੀਕ ਹੈ ਜੀ।
ਹਾਂ, ਫਿਰ ਮੈਨੂੰ ਬਾਈ ਵਿੱਕੀ ਨੇ ਦੱਸਤਾ ਸੀ।
ਠੀਕ ਹੈ ਜੀ।
ਹਾਂ।
ਫਿਰ ਉਹ ਬਾਜ਼ੀਆਂ ਜਦੋਂ ਲੱਗੀਆਂ, ਫਿਰ ਕਿੱਦਾਂ ਰਹੀਆਂ?
ਬਾਜ਼ੀਆਂ ਜੀ ਬਾਈ, ਉਹ ਦੋ ਜਿੱਤੇ ਸੀ, ਆਪਾਂ ਪੰਜ ਜਿੱਤੇ ਸੀ।
ਠੀਕ ਹੈ ਜੀ।
ਹਾਂ, ਨਹੀਂ ਦੋ ਵਾਰੀ ਆਪਾਂ 10-10 ਹਜ਼ਾਰ ਲਾ ਕੇ ਜਿੱਤ ਲਿਆ ਉਹਨਾਂ ਤੋਂ।
ਠੀਕ ਹੈ ਜੀ।
ਉਦੋਂ ਕੱਲੀ ਬਾਜ਼ੀ ਹੁੰਦੀ, ਕੱਲੀ ਨਾਲ ਕੱਲਾ ਹੀ ਛੱਡਦੇ ਸੀ।
ਠੀਕ ਹੈ ਜੀ। ਤੇ ਹੁਣ ਨਸਲਾਂ ਦੀ ਜੇ ਗੱਲ ਕਰੀਏ, ਕਿਹੜੀ ਕਿਹੜੀ ਨਸਲਾਂ ਹੈ ਤੁਹਾਡੇ ਕੋਲ?
ਨਸਲਾਂ ਤਾਂ ਹੁਣ ਵੀਰੇ ਸਾਡੀਆਂ ਆਪ ਦੀਆਂ ਹੀ ਮੰਨ ਜਾਓ, ਠੀਕ ਆ।
ਹਾਂਜੀ।
ਉਦੋਂ ਫੜ ਫੁੜ ਕੇ ਬਣਾਏ ਹੋਏ ਆ।
ਠੀਕ ਹੈ ਜੀ।
ਹੁਣ ਤਾਂ ਆਪ ਦੀਆਂ ਹੀ ਮੰਨ ਲਓ, ਬਾਈ ਦੇ ਕਬੂਤਰ ਵਿੱਚ।
ਠੀਕ ਹੈ ਜੀ।
ਤਾਰੀ ਕੇ ਘਰੇ ਆ ਸਾਡੇ।
ਹਾਂਜੀ।
ਚੌਂਕੀ ਮੈਂ ਦਲਵਿੰਦਰ ਕੇ ਆ।
ਹਾਂਜੀ।
ਹਾਂ, ਹੁਣ ਤਾਂ ਜਾਣੀ ਆਪ ਦੇ ਹੀ ਮੰਨੋ ਸਾਡੇ, ਠੀਕ ਆ, ਚਿਰ ਦੇ ਹੋ ਗਏ, ਪਹਿਲਾਂ ਤਾਂ ਫੜ ਫੁੜ ਕੇ ਬਣਾਏ ਸੀ।
ਹਾਂਜੀ। ਠੀਕ ਹੈ ਜੀ। ਇਨਾਮ ਕਿਹੜੇ ਕਿਹੜੇ ਜਿੱਤ ਲਏ?
ਇਨਾਮ ਤਾਂ ਯਾਰ ਬਾਈ ਕਈ ਮੋਟਰਸਾਈਕਲ ਵੀ ਜਿੱਤੇ ਆ, ਠੀਕ ਆ।
ਹਾਂਜੀ।
ਇਹ ਹਾਂ, ਇਹ ਆਹ ਫਰਿੱਜਾਂ ਫਰੂਜਾਂ, ਕੂਲਰ ਕਾਲਰ।
ਹਾਂਜੀ।
ਹਾਂ, ਟੈਲੀਵਿਜ਼ਨ ਉਦੋਂ ਹੁੰਦੇ ਸੀ ਪਹਿਲਾਂ ਬਾਹਲੇ।
ਹਾਂਜੀ।
ਇਹ ਜੀ ਇਨਾਮ ਤਾਂ ਬਹੁਤ ਜਿੱਤਿਆ ਗਿਆ।
ਮੋਟਰਸਾਈਕਲ?
ਸੋਨੇ ਦੀ ਝਾਂਜਰਾਂ।
ਕਿੱਥੇ ਕਿੱਥੇ ਜਿੱਤੇ?
ਮੋਟਰਸਾਈਕਲ ਅਸੀਂ ਜਿੱਤੇ ਸੀ, ਕਲੇਰਾਂ ਤੋਂ ਜਿੱਤੇ ਸੀ।
ਹਾਂਜੀ।
ਇੱਥੇ ਆਪਣੇ ਸ਼ਹਿਰ ਦੇ ਸੀ, ਨੇੜੇ ਪਿੰਡ ਮੇਰੇ।
ਠੀਕ ਹੈ ਜੀ।
ਇੱਥੋਂ ਜਿੱਤੇ ਸੀ।
ਹਾਂਜੀ।
ਹੋਰ ਫਿਰ ਮੈਂ ਚੇਲੇ ਮਾਲਕ ਦੇ ਕਬੂਤਰ ਸਾਂਭ ਕੇ ਛੱਡੇ।
ਹਾਂਜੀ।
ਫਿਰ 10-12 ਉਹਨਾਂ ਜਿੱਤੇ ਆ।
ਠੀਕ ਹੈ ਜੀ।
ਹਾਂ।
ਜਦੋਂ ਫਿਰ ਤੁਸੀਂ ਬਾਜ਼ੀਆਂ ਛੱਡਦੇ ਸੀ, ਉਦੋਂ ਕਿਹੜੇ ਕਿਹੜੇ ਖਿਡਾਰੀ ਹੁੰਦੇ ਸੀ ਜੀ?
ਖਿਡਾਰੀ ਉਦੋਂ A to Z ਹੀ ਹੁੰਦੇ ਸੀ, ਠੀਕ ਆ।
ਹਾਂਜੀ।
ਹਾਂ, ਕੋਈ ਹੁਣ ਨਵਾਂ ਵਿਸਾਖ ਨਾ, ਪੁਰਾਣੇ ਤਾਂ ਸਾਰੇ ਹੀ ਹੁੰਦੇ ਸੀ।
ਠੀਕ। ਪੁਰਾਣੇ ਕਿਹਨਾਂ ਕਿਹਨਾਂ ਨਾਲ ਜ਼ਿਆਦਾ ਮੈਚ ਫਸਦੇ ਰਹੇ ਆ ਜੀ?
ਕਾਕੇ, ਜਸਵੀਰ ਹੋਣ, ਸਾਰਿਆਂ ਨੇ ਸਰਦੇ ਠਾਠ ਤੇ ਪਹਿਲਾਂ ਜਾ ਕੇ ਅਸੀਂ ਬਾਜ਼ੀਆਂ ਛੱਡੀਆਂ ਫਰੀਦਕੋਟ ਇਲਾਕੇ ਦੇ ਵਿੱਚ ਇੱਧਰੋਂ।
ਠੀਕ ਹੈ ਜੀ। ਤੇ ਕਬੂਤਰ ਜਿਹੜੇ ਤੁਹਾਡੇ ਮਸ਼ਹੂਰ ਹੋਏ ਆ, ਜਿੱਦਾਂ ਇੱਕ ਤੁਹਾਡਾ ਬੰਬ ਕਬੂਤਰ ਸੀ ਜੀ।
ਹਾਂ, ਬੰਬ ਕਬੂਤਰ ਸੀਗਾ।
ਹਾਂਜੀ, ਉਹਦੇ ਬਾਰੇ ਦੱਸੋ ਜੀ।
ਉਹ ਕਬੂਤਰ ਬਾਈ ਸਮਝ ਲਾ ਉੱਡਦਾ ਸਾਡੇ ਕੋਲ 2002 ਦੇ ਵਿੱਚ।
ਹਾਂਜੀ।
ਹਾਂ, ਉਹ 'ਚ ਛੱਡਿਆ ਹੋਇਆ ਚਾਰ ਬਾਜ਼ੀਆਂ ਉਹ।
ਠੀਕ ਹੈ ਜੀ।
ਤੇ ਚਾਰੇ ਹੀ ਜਿੱਤਿਆ।
ਹਾਂਜੀ।
ਹਾਂ, ਫਿਰ 2003 ਚ ਫਿਰ ਬੇਗੇ ਛੱਡਿਆ ਸੀ।
ਹਾਂਜੀ।
ਬੇਗੇ ਦੀ ਬਾਜ਼ੀ ਉਦੋਂ ਬਾਹਲੀ ਮਸ਼ਹੂਰ ਹੁੰਦੀ ਸੀ।
ਹਾਂਜੀ।
ਅਗਲਾ ਕਹਿੰਦਾ ਸੀ ਉਹਨੂੰ ਖਿਡਾਰੀ ਮੰਨਿਆ ਜਿਹੜਾ ਬੇਗੇ ਦੀ ਬਾਜ਼ੀ ਜਿੱਤੂ।
ਹਾਂਜੀ।
ਫਿਰ ਉਹ ਬੇਗੇ ਜਿੱਤ ਕੇ ਸਾਡਾ ਗਮਾਚ ਗਿਆ ਸੀ।
ਠੀਕ ਹੈ ਜੀ।
ਹਾਂ, ਤੇ ਜਾਣੀ ਬਾਜ਼ੀ ਫਿਰ ਬੇਗੇ ਦੀ ਅਸੀਂ ਲਗਾਤਾਰ 3 ਸਾਲ ਜਿੱਤੀ।
ਹਾਂਜੀ। ਠੀਕ। ਕਿਹੜੀ ਨਸਲ ਚੋਂ ਸੀ ਜੀ ਉਹ ਕਬੂਤਰ?
ਉਹ ਪਿਓ ਦਾ ਧੰਨੇ ਵਾਲਾ ਸੀ, ਕਬੂਤਰੀ ਬਾਈ ਵਿੱਕੀ ਤੋਂ ਲਿਆਂਦੀ ਵੀ ਸੀ।
ਠੀਕ ਹੈ ਜੀ।
ਹਾਂ।
ਨਾਂ ਕਿਹਨੇ ਰੱਖਿਆ ਸੀ ਉਹਦਾ ਬੰਬ?
ਉਹ ਤੇਜੂ ਬੁੜਾ ਹੁੰਦਾ ਸੀ ਕੰਮੇ ਆਣੇ ਦਾ, ਉੱਧਰ ਫਰੀਦਕੋਟ ਕੋਲੇ।
ਠੀਕ ਹੈ ਜੀ।
ਜਦੋਂ ਅਸੀਂ ਉੱਧਰਲੇ ਬਾਜੀ ਛੱਡ ਰਹੇ, ਟਿੰਮਾਂ ਵਾਲੀ ਛੱਡਿਆ ਸੀ ਉਹ।
ਹਾਂਜੀ।
ਟਿੰਮਾਂ ਵਾਲੀ ਉਹਨੇ 5 ਵਜੇ ਸਾਰਾ ਮੈਦਾਨ ਸਾਫ਼ ਕਰਕੇ ਤੇ 8 ਵਜੇ ਬੈਠਾ।
ਠੀਕ ਹੈ ਜੀ।
ਉੱਥੇ ਉਹਨੇ ਧਰਿਆ ਸੀ, ਕਹਿੰਦਾ ਵੀ ਐਂ ਕਰਕੇ ਤਾਂ ਦੁਨੀਆ ਇਕੱਠੀ ਕਰਕੇ ਛੱਡਣ ਵਾਲਾ ਕਬੂਤਰ ਆ।
ਹਾਂਜੀ।
ਵੀ ਜਦੋਂ ਦੁਨੀਆ ਦਾ ਪੂਰਾ ਇਕੱਠ ਹੋਵੇ ਨਾ, ਉੱਥੇ ਛੱਡਣ ਵਾਲਾ ਕਬੂਤਰ ਆ ਇਹ।
ਹਾਂਜੀ।
ਉਹਨੇ ਧਰਿਆ ਸੀ ਉਹਦਾ ਨਾਂ। ਕਈ ਵਾਰੀ ਫਿਰ ਕੱਲਾ ਕੱਲਾ ਜਿੱਤਿਆ ਸੀ ਉਹ ਜੀ। ਚਾਰ ਪੰਜ ਘਰੇ ਵੀ ਬਹੁਤ ਉੱਡਦਾ ਸੀ, ਘਰੇ ਵੀ ਰੋਜ਼ ਦਿਨ ਹੀ ਛਪਾਉਂਦਾ ਸੀ।
ਹਾਂਜੀ।
ਜਦੋਂ ਛੱਡਦੇ ਸੀ ਨਾ, ਦਿਨ ਹੀ ਛਪਾਉਂਦਾ, ਇੱਕ ਦੋ ਵਾਰੀ ਤਾਂ ਘਰੇ ਰਾਤ ਨੂੰ ਬਾਹਰ ਹੀ ਰਹਿ ਗਿਆ ਸੀ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂ।
ਤੇ ਹੋਰ ਕਿਹੜੇ ਕਿਹੜੇ ਨਾਮ ਫਿਰ? ਮੋਟਰਸਾਈਕਲ ਹੋਰ ਕਿੱਥੇ ਕਿੱਥੇ ਜੀ?
ਮੋਟਰਸਾਈਕਲ ਵੀਰੇ ਵਿੱਚ ਫਿਰ ਬਾਹਲੇ ਜਿੱਤੇ ਆ, ਸੁਣ ਲਾ ਗੱਲ।
ਹਾਂਜੀ, ਠੀਕ ਹੈ ਜੀ।
ਡਾਂਗੂ ਦੀ ਚਾਰ ਦਿਨ ਉੱਡੇ ਸੀ।
ਹਾਂਜੀ।
ਉੱਥੇ ਜਿੱਤ ਗਏ, ਮੇਰੇ ਪਿੰਡ ਦੇ ਭਾਣਜੇ ਨੇ ਜਿੱਤ ਕੇ ਦਿੱਤਾ। ਰੰਗੀਆਂ ਤੋਂ ਵੱਡੀ ਬਾਜੀ ਚੋਂ ਜਿੱਤਿਆ ਸੀ ਮੋਟਰਸਾਈਕਲ।
ਠੀਕ ਹੈ ਜੀ।
ਅੰਕਰ ਤੋਂ।
ਠੀਕ ਹੈ ਜੀ।
ਤੇ ਮਹਿੰਦੀਪੁਰ ਤੋਂ ਜਿੱਤਿਆ ਸੀ।
ਹਾਂਜੀ।
ਇੱਕ ਕੱਦੋਂ ਵਾਲੇ ਮੁੰਡੇ ਵੀਰੇ ਨੂੰ ਉੱਧਰੋਂ ਜਿੱਤ ਕੇ ਦਿੱਤਾ ਸੀ।
ਠੀਕ ਹੈ ਜੀ। ਤੇ ਦੂਸਰਾ ਵੀ ਬਾਜੀਆਂ ਛੱਡਦੇ ਜੀ?
ਹਾਂ ਹਾਂ, ਦੂਸਰਾ।
ਦੂਸਰਾ ਕੀ ਤੋਂ ਸਿੱਖਿਆ ਜੀ ਫਿਰ?
ਦੂਸਰਾ ਵੀਰੇ ਉਹ ਆ, ਉਹਦਾ ਸਾਡਾ ਬਾਈ ਬਹੁਤ ਸਿਆਣਾ ਵਿੱਕੀ ਸੀਗਾ।
ਹਾਂਜੀ।
ਹਾਂ, ਉਹਦੇ ਨਾਲ ਮਾੜੀ ਮੋਟੀ ਗੱਲਬਾਤ ਕਰਦੇ ਰਹਿੰਦੇ ਸੀ।
ਠੀਕ ਹੈ ਜੀ।
ਹਾਂ, ਤੇ ਮੈਂ ਉਹ ਜਾਣੀ ਬਾਈ ਨੇ ਘੱਟ ਛੱਡਿਆ, ਛੱਡਦਾ ਚੰਗਾ ਨਹੀਂ ਸਮਝਦਾ, ਕਹਿੰਦਾ ਕਿੱਥੇ ਮੱਥਾ ਮਾਰਾਂਗੇ।
ਹਾਂਜੀ।
ਆਪਾਂ ਨੂੰ ਤਾਂ ਨਵਾਂ ਸ਼ੌਂਕ ਸੀ।
ਠੀਕ ਹੈ ਜੀ।
ਹਾਂ, ਫਿਰ ਮੈਂ ਉੱਧਰ ਠਾੜ 'ਚ ਵੀ ਜਾਂਦਾ ਰਹਿੰਦਾ ਸੀ।
ਹਾਂਜੀ।
ਆਪਾਂ ਕਾਂਤੇ ਨਾਲ ਵੀ ਮੋੜੀਆਂ।
ਹਾਂਜੀ।
ਤੇ ਬਿੰਦਰ ਬੌਰਿਆ ਗੰਗਰਿਆਂ ਦਾ, ਉਹਦੇ ਨਾਲ ਵੀ ਮੋੜੀਆਂ।
ਹਾਂਜੀ।
ਫਿਰ ਅਸੀਂ ਸਾਰਿਆਂ ਦੀਆਂ ਗੱਲਾਂ ਤੋਂ ਗੱਲਾਂ ਫੜਦਾ ਰਿਹਾ ਮੈਂ ਵੀ ਕਿਹੜਾ ਗੱਲ ਵਧੀਆ ਕਰਦਾ ਗਾ।
ਠੀਕ ਹੈ ਜੀ। ਹਾਂਜੀ।
ਉਹ ਫਿਰ ਸਾਰਿਆਂ ਦੇ ਵਿੱਚੋਂ ਜਿਹੜੀ ਚੀਜ਼ ਚੰਗੀ ਲੱਗਦੀ ਸੀ, ਉਹ ਰੱਖ ਲੈਂਦੇ ਸੀ।
ਠੀਕ ਹੈ ਜੀ।
ਹਾਂ, ਫਿਰ ਉਹ ਨਾ ਐਂ ਹੌਲੀ ਹੌਲੀ ਸਿੱਖੇ।
ਠੀਕ ਹੈ ਜੀ।
ਹਾਂ, ਤੇ ਫਿਰ ਚਾਰ ਚਾਰ ਦਿਨ, ਪੰਜ ਪੰਜ ਦਿਨ ਲਾਏ।
ਹਾਂਜੀ। ਤੇ ਦੂਸਰ ਦੀ ਬਾਜੀ ਬਾਰੇ ਦੱਸੋ ਜੀ, ਕਿਸੇ ਬਾਜੀ ਬਾਰੇ।
ਦੂਸਰ ਦੀ ਬਾਜੀ ਤੱਕ ਕਰੀ ਬਾਈ, ਉੱਥੇ ਬਾਹਲਾ ਮੈਚ ਅੜ ਗਿਆ ਸੀ।
ਕਿੱਥੇ?
ਆਪਣੇ ਧਾਰੇ ਵਾਲੇ।
ਹਾਂਜੀ।
ਹਾਂ, ਪਹਿਲੇ ਦਿਨ ਸੀ 54 ਕਬੂਤਰ ਉਦੋਂ।
ਠੀਕ ਹੈ, ਹਾਂਜੀ।
ਯਾਨੀ ਉਦੋਂ 1000 ਬਹੁਤ ਹੁੰਦਾ ਸੀ।
ਹਾਂਜੀ।
ਹਾਂ, ਉਹ ਹੋ ਗਈ ਪੰਜ ਛੇ ਦੀ ਗੱਲ।
ਠੀਕ ਹੈ ਜੀ।
ਤੇ ਦੂਜੇ ਦਿਨ ਪੰਜ ਹੀ ਸੁੱਟੇ।
ਹਾਂਜੀ।
ਪੰਜ ਸੁੱਟੇ ਤੇ ਦੋ ਤਿੰਨ ਬਹਿ ਗਏ ਮੰਨ।
ਹਾਂਜੀ।
ਤਿੰਨ ਬਹਿ ਗਏ, ਦੋ ਦਾ ਕੰਮ ਚੱਲ ਪਿਆ। ਇੱਕ ਸਾਈਂ ਨੇ ਮੋੜਿਆ ਸੀ ਪੱਖੀ ਵਾਲੇ ਨੇ, ਇੱਕ ਸਾਡੀ ਕਬੂਤਰੀ ਸੀ।
ਠੀਕ ਹੈ ਜੀ।
ਤੇ ਉਹ ਮੈਚ ਚੱਲੀ ਗਿਆ।
ਹਾਂਜੀ।
ਚੱਲੀ ਗਿਆ ਤਾਂ ਕਬੂਤਰ ਐਂ ਤੁਰੇ ਫਿਰਨ ਬਸ, ਇੱਕ ਦੂਜੇ ਦੇ ਮਗਰ ਮੂਹਰੇ।
ਠੀਕ ਹੈ। ਹਾਂਜੀ।
ਐਂ ਯਾਨੀ ਦੋ ਫੁੱਟ ਇੰਨਾ ਫਰਕ ਸੀ ਬਸ।
ਹਾਂਜੀ।
ਅਮੀਰ ਜਿੰਨਾ।
ਠੀਕ ਹੈ ਜੀ।
ਤੇ ਹਾਂ, ਤੇ ਅਬ ਮਗਰ ਹੀ ਆਪਣੀ ਕਬੂਤਰੀ ਉਹਦੇ ਤੁਰੇ ਹੋਏ, ਕਬੂਤਰ ਮੂਹਰੇ ਫਿਰੇ, ਆਪਣੀ ਕਬੂਤਰੀ ਉਹਦੇ ਮਗਰ ਤੁਰੇ।
ਹਾਂਜੀ।
ਹਾਂ, ਮੈਨੂੰ ਐਂ ਲੱਗਿਆ, ਮੈਂ ਕਿਹਾ ਵੀ ਬਾਜੀ ਵੀ ਆਪਾਂ ਜਿੱਤ ਲਾਂਗੇ।
ਹਾਂਜੀ।
ਹਾਂ, ਜਾਣੀ ਤਿਲਕਣ ਬਾਜੀ ਹੋਈ ਜਾਂਦੀ।
ਠੀਕ ਹੈ ਜੀ।
ਹਾਂ, 3 ਵੱਜ ਗਏ, 3 ਵੱਜ ਗਏ, ਉਹ ਕਬੂਤਰੀ ਐਂ ਮੂਹਰੇ ਬਹਿ ਗਈ ਟੈਲੀਵਿਜ਼ਨ ਤੇ, ਆਪਣਾ ਕਬੂਤਰ ਉਹਦੇ ਉੱਤੇ ਹੀ ਬਹਿ ਗਈ ਜਾ ਕੇ।
ਠੀਕ ਹੈ ਜੀ।
ਇੱਥੇ ਹਾਰ ਜਿੱਤ ਹੋਈ।
ਠੀਕ ਹੈ ਜੀ।
ਹਾਂ।
ਤੇ ਹੋਰ ਜਿੱਦਾਂ ਜੀ ਕਿਸੇ ਤੁਹਾਡੀ ਜਸਵੀਰ ਬਾਦਲ ਜੀ ਉਹਨਾਂ ਨਾਲ ਵੀ ਬਾਜ਼ੀਆਂ ਲੱਗੀਆਂ ਜੀ?
ਹਾਂ, ਜਸਵੀਰ ਨਾਲ ਜੀ, ਉਹ ਮੇਰੇ ਨਾਲ 5-5 ਹਜ਼ਾਰ ਰੁਪਈਆ ਉਹਨੇ ਲਾਇਆ ਸੀ, ਕਹਿੰਦਾ। ਉਹ ਵੀ ਇਹ ਬੌਰੀ ਦੇ ਪਿੰਡ ਗੰਗਰੇ।
ਕਿੱਥੇ ਦੀ ਗੱਲ ਹੈ ਜੀ ਇਹ? ਹਾਂਜੀ।
ਉਹ ਸਾਦਕ ਕੋਲੇ।
ਠੀਕ ਹੈ ਜੀ।
ਹਾਂ, ਉਹ ਵੀ ਉਦੋਂ 5000 ਜਿੱਤ ਰਿਹਾ ਸੀ।
ਠੀਕ ਹੈ ਜੀ।
ਹਾਂ, ਜਾਣੀ ਉਹਨੇ ਤਿੰਨ ਦੂਸਰਾਂ ਛੱਡੀਆਂ ਜਸਵੀਰ ਨਾਲ।
ਹਾਂਜੀ।
ਇੱਕ ਗੇਰੀ ਵੰਡੀ ਸੀ।
ਹਾਂਜੀ।
ਜਿਹੜੀ ਜਸਵੀਰ ਦੀ ਚੰਗੀ ਸੀ ਉਹ ਚਲੀ ਗਈ, ਜਿਹੜੀ ਮਾੜੀ ਸੀ ਉਹ ਬੈਠਾ ਨਾਲ ਸਾਡਾ ਬੱਚਾ ਫਿਰਦਾ ਸੀ।
ਠੀਕ ਹੈ। ਹਾਂਜੀ।
ਤੇ ਫਿਰ ਉਹ ਕਹਿੰਦਾ ਐਂ ਕਰਕੇ ਬਾਜੀ ਸਾਂਝੀ ਕਰ ਲਓ।
ਹਾਂਜੀ।
ਫਿਰ ਕਰ ਲਈ ਸੀ।
ਠੀਕ ਹੈ।
ਫਿਰ ਉਹ ਮੈਨੂੰ ਟੱਕਰਿਆ ਸੀ ਡਾਂਗਾ।
ਹਾਂਜੀ।
ਉੱਥੇ ਹਰ ਗਿਆ ਸੀ।
ਠੀਕ ਹੈ।
ਫਿਰ ਉਹ ਬਮੀਹੇ ਹਰ ਗਿਆ ਹੈ।
ਹਾਂਜੀ।
ਜਾਣੀ ਆਈਂ ਦੋ ਤਿੰਨ ਦੂਸਰਾਂ ਛੱਡੀਆਂ, ਤਿੰਨ ਤਿੰਨ ਗੇਰੀ ਹਰ ਗਿਆ ਸਾਡੇ ਥੱਲੇ।
ਠੀਕ ਹੈ ਜੀ।
ਹਾਂ।
ਤੇ ਇੱਦਾਂ ਜੀ ਕਬੂਤਰਬਾਜੀ 'ਚ ਜ਼ਿਆਦਾ ਨਸਲ ਜ਼ਰੂਰੀ ਹੈ ਜਾਂ ਸਾਂਭ ਪਾਣੀ ਜ਼ਰੂਰੀ ਹੈ ਜੀ?
ਵੀਰੇ ਖੇਡ ਵੀ ਜ਼ਰੂਰੀ ਹੈ, ਨਸਲ ਵੀ ਜ਼ਰੂਰੀ ਹੈ। ਉਸ ਵੇਲੇ ਤੰਦਰੁਸਤੀ ਬਾਹਲੀ ਹੁੰਦੀ ਸੀ, ਠੀਕ ਆ।
ਹਾਂਜੀ।
ਹੁਣ ਨਾ ਕਬੂਤਰਾਂ ਦੇ ਵਿੱਚ ਵਾਇਰਸ ਬਾਹਲੇ ਹੋਏ ਆ।
ਹਾਂਜੀ।
ਹੁਣ ਪਤਾ ਹੀ ਨਹੀਂ ਲੱਗਦਾ ਕਿਸੇ ਨੂੰ, ਘਰੇ ਬਥੇਰੇ ਉੱਡਦੇ ਆ, ਬਾਹਰ ਜਾ ਕੇ ਉਵੇਂ ਬਹਿ ਜਾਂਦੇ ਆ।
ਕਾਰਨ ਕੀ ਮੰਨਦੇ ਹੋ ਤੁਸੀਂ ਵਾਇਰਸ ਆਉਣ ਦਾ ਜ਼ਿਆਦਾ?
ਵਾਇਰਸ ਹੁਣ ਇਉਂ ਆ, ਖਾਣਾ ਦਾਣਾ ਜਦੋਂ ਮਾੜਾ ਹੋ ਗਿਆ ਵੀਰੇ।
ਹਾਂਜੀ।
ਤੇ ਫਿਰ ਉਹੀ ਉਹ ਖਾਂਦੇ ਜਿਹੋ ਜਿਹਾ ਆਪਾਂ ਖਾਂਦੇ ਆ।
ਹਾਂਜੀ।
ਤੇ ਐਂ ਕਰਕੇ ਨਾ ਹੁਣ ਪਤਾ ਨਹੀਂ ਲੱਗਦਾ, ਘਰੇ ਕਬੂਤਰ ਬਹੁਤ ਉੱਡਦਾ ਹੁੰਦਾ, ਬਾਹਰ ਉਹਦੇ ਬਹਿ ਜਾਂਦਾ। ਉਦੋਂ ਤਾਂ ਕਹਿ ਕਹਿ ਕੇ ਬਾਜ਼ੀਆਂ ਜਿੱਤ ਲੈਂਦੇ ਸੀ, ਠੀਕ ਆ।
ਹਾਂਜੀ।
ਅਸੀਨੀ ਵਾਲ ਇੱਥੇ ਨੇੜੇ ਆ ਪਿੰਡ ਨਾਲ ਦਾ ਹੀ।
ਹਾਂਜੀ।
ਇੱਥੇ ਜਾਣੀ ਰਿਕਾਰਡ ਬਣਾਇਆ, 9 ਸਾਲ ਜਿੱਤੀ ਬਾਜੀ ਮੈਂ।
ਹਾਂਜੀ।
ਹਾਂ।
ਠੀਕ ਹੈ ਜੀ।
3 ਸਾਲ ਤਾਂ ਨਾ।
ਹਾਂਜੀ।
ਫਿਰ ਮੁੰਡੇ ਨੇ ਉਹ ਜਿਹੜਾ ਤੀਜਾ ਕੱਪ ਉਧਰ ਪਿੱਤਲ ਦਾ।
ਹਾਂਜੀ।
ਇਹ ਉਹਨਾਂ ਨੇ ਫਿਰ ਕਹਿੰਦੇ ਵੀ ਜਿਹੜਾ 3 ਸਾਲ ਦੇ ਤਾਂ ਤੀਜੇ ਸਾਲ ਲਈ ਧਰਿਆ ਸੀ, ਜਿਹੜਾ ਬਿਨਾਂ ਸਾਂਝੀ ਤੋਂ 3 ਸਾਲ ਜਿੱਤੂ। ਫਿਰ ਮੈਂ ਸਾਂਝੀ ਹੀ ਨਹੀਂ ਕੀਤੀ 3 ਸਾਲ।
ਹਾਂਜੀ।
ਇਹਨਾਂ ਨੇ ਆਹ ਪ੍ਰੋ ਕੱਪ ਦਿੱਤਾ ਸੀ। ਜਾਣੀ ਇੱਥੇ ਹਰਾਉਣ ਵਾਲੀ ਦੁਨੀਆ ਬਹੁਤ ਆਈ, ਜਿੰਨੀ ਪੰਜਾਬ ਦੇ ਦੁਨੀਆ ਸਾਰੀ ਹਰਾਉਣ ਵਾਲੀ ਆ ਗਈ ਸੀ ਇੱਥੇ।
ਹਾਂਜੀ।
ਪਰ ਇੱਥੇ ਨਹੀਂ ਕਿਸੇ ਤੋਂ ਕੰਮ ਲੋਟ ਆਇਆ।
ਠੀਕ ਹੈ ਜੀ। ਤੇ ਜਿੱਦਾਂ ਕਿਸੇ ਨਵੇਂ ਕਬੂਤਰਬਾਜੀ ਨੂੰ ਜੇ ਕਬੂਤਰ ਸਾਂਭਣਾ ਹੋਵੇ ਜੀ।
ਹਾਂ ਹਾਂ।
ਤੇ ਕੀ ਕੀ ਮਤਲਬ ਉਡਾਈਆਂ ਦੇ ਘਰੇ ਕੀ ਕੀ ਦੇਖਣਾ ਚਾਹੀਦਾ ਜੀ, ਕੀ ਕੀ ਨੋਟਿਸ ਕਰਨਾ ਚਾਹੀਦਾ ਜੀ?
ਤਾਂਹੀਆਂ ਤਾਂ ਵੀ ਜਦੋਂ ਥੱਲੇ ਰਹਿੰਦੇ ਨਾ, ਆ ਫਿਰ ਸਾਰਾ ਕੁਝ ਨੋਟ ਕਰਦੇ ਆ ਕਬੂਤਰ ਦਾ ਵੀ ਕੀ ਕਰਦਾ ਇਹ, ਕਿਵੇਂ ਬਹਿੰਦਾ।
ਹਾਂਜੀ। ਹਾਂਜੀ। ਠੀਕ ਹੈ।
ਹਾਂ।
ਜਿੱਦਾਂ ਕਬੂਤਰ ਬਹਿ ਗਿਆ ਜੀ ਆ ਕੇ, ਫਿਰ ਕੀ ਉਹਦੇ 'ਚ ਦੇਖਣਾ ਚਾਹੀਦਾ?
ਹਾਂ। ਬਹਿ ਕੇ ਜਿਵੇਂ ਥੋੜ੍ਹੇ ਘਣੇ ਯਾਰ ਕਬੂਤਰ ਨੂੰ ਜਾਣੀ ਪਾਣੀ ਪੀ ਕੇ ਪਾਣੀ ਹਾਜ਼ਮ ਕਰਨਾ ਚਾਹੀਦਾ। ਜਿਹੜਾ ਕਬੂਤਰ ਹਾਜ਼ਮ ਨਹੀਂ ਨਾ ਬਾਹਲਾ ਚਿਰ ਕਰਦਾ, ਉਹਦਾ ਵੀ ਬਾਜੀ ਫਿਰ ਜਿੱਤਣੀ ਮੁਸ਼ਕਲ ਹੀ ਆ।
ਹਾਂਜੀ। ਠੀਕ ਹੈ ਜੀ। ਤੇ ਨਵੇਂ ਕਬੂਤਰਬਾਜ਼ਾਂ ਨੂੰ ਦੱਸੋ ਜੀ ਤਾਂ ਡੀਵਾਰਮਿੰਗ ਬਾਰੇ, ਡੀਵਾਰਮਿੰਗ।
ਡੀਵਾਰਮਿੰਗ ਹੁਣ ਤਾਂ ਨਾ ਪੁੱਛਣਾ ਹੁੰਦਾ, ਬਾਹਲੇ ਕਿਸਮਾਂ ਦੇ ਕਰਦੇ, ਕੋਈ ਕਿਹੋ ਜਿਹੀਆਂ ਗੋਲੀਆਂ ਬਾਹਰਲੀਆਂ ਦੇਈ ਜਾਂਦਾ, ਕੋਈ ਕਿਹੋ ਜਿਹੀਆਂ ਦੇਈ ਜਾਂਦਾ, ਠੀਕ ਆ।
ਪਹਿਲਾਂ ਤੁਸੀਂ ਦਿੰਦੇ ਸੀ ਜੀ?
ਪਹਿਲਾਂ ਤਾਂ ਅਸੀਂ ਪੈਪਰਾ ਜੀ ਨਹੀਂ ਦਿੰਦੇ ਹੁੰਦੇ ਸੀ।
ਹਾਂਜੀ।
ਹਾਂ।
ਕਿੱਦਾਂ ਇਹ ਤਰੀਕਾ ਦੇਣ ਦਾ?
ਬਸ ਉਦੋਂ ਤਾਂ ਬਾਈ ਗੱਲ ਸੁਣ ਲੈ ਜਰਾ ਵੀ ਪਾਣੀ 'ਚ ਪਾ ਕੇ ਨਾ, ਜਿਵੇਂ ਕਹਿੰਦਾ ਇੱਕ ਢੱਕਣ ਉਹ ਸ਼ੀਸ਼ੀ ਦਾ ਹੁੰਦਾ, ਵੀ ਛੇ ਕਬੂਤਰਾਂ ਨੂੰ ਦੇ ਦੇਣਾ।
ਠੀਕ ਹੈ ਜੀ।
ਛੇ ਨਲਕਿਆਂ 'ਚ ਪਾ ਕੇ ਦੇ ਦਿੰਦੇ ਸੀ।
ਹਾਂਜੀ।
ਹਾਂ।
ਠੀਕ ਹੈ।
ਹੁਣ ਤਾਂ ਕੋਈ ਬਾਹਰਲੀਆਂ ਗੋਲੀਆਂ ਜਾਂ ਕੋਈ ਡਾਕਟਰ ਪਲੱਸ ਦੇਈ ਜਾਂਦਾ, ਠੀਕ ਆ।
ਹਾਂਜੀ।
ਹਾਂ, ਹੁਣ ਫਿਰ ਇੱਕ ਡਾਕਟਰ ਹਟ ਗਈ, ਇੱਕ ਹੋਰ ਹੱਡੀ ਜਿਹੀ ਵਾਲੀ ਆ ਗਈ। ਹੁਣ ਤਾਂ ਦੇਈ ਜਾਂਦੇ ਜਾਣੀ ਦੀ। ਹੁਣ ਕਬੂਤਰਾਂ ਦੇ ਮੜੱਪ ਵੀ ਇਉਂ ਲਾ ਲਾ ਵੀ ਬਹੁਤ ਘੱਟ ਨਿਕਲਦੇ ਆ, ਠੀਕ ਆ। ਜਿਹਦੇ ਨਿਕਲਦੇ ਤਾਂ ਪੂਰੇ ਨਿਕਲਦੇ ਆ, ਨਹੀਂ ਲੋਕਾਂ ਦੇ ਨਿਕਲਦੇ ਨਹੀਂ, ਗੱਲ ਪਤਾ ਨਹੀਂ ਕੀ ਆ।
ਹਾਂਜੀ।
ਹੁਣ ਤਾਂ ਪੈਂਦੇ ਘੱਟ ਆ, ਹੁਣ ਲੋਕ ਸਾਂਭਦੇ ਬਾਹਲਾ ਗੇ।
ਹਾਂਜੀ।
ਸਰੋਂ ਸਰੋਂ ਪਾਈ ਜਾਂਦੇ ਰਹਿੰਦੇ ਆ।
ਠੀਕ ਹੈ ਜੀ।
ਸਰੋਂ ਨੂੰ ਵੀ ਘੱਟ ਪੈਂਦੇ ਆ।
ਹਾਂਜੀ।
ਹਾਂ, ਅੱਗੇ ਤਾਂ ਨਾ ਬਾਹਲੇ ਪੈਂਦੇ ਹੁੰਦੇ ਸੀ, ਲੋਕਾਂ ਦੇ ਖੁੱਡੇ ਕੱਚੇ ਕੁੱਚੇ ਹੁੰਦੇ ਸੀ, ਹੁਣ ਤਾਂ ਹਰੇਕ ਦੇ ਚੰਗੇ ਤੋਂ ਚੰਗਾ ਖੁੱਡਾ।
ਹਾਂਜੀ, ਠੀਕ ਹੈ ਜੀ।
ਹਾਂ।
ਤੇ ਜਿੱਦਾਂ ਹੁਣ ਕਬੂਤਰ ਜਿਹੜੇ ਬਾਜ਼ੀਆਂ 'ਚ ਤੁਰ ਜਾਂਦੇ ਆ ਜੀ, ਹਾਂ। ਉਹਨਾਂ ਦਾ ਤੁਸੀਂ ਕੀ ਕਾਰਨ ਮੰਨਦੇ ਹੋ ਜੀ, ਵੀ ਨਸਲੋਂ ਮਾੜੇ ਹੁੰਦੇ ਆ ਜਾਂ?
ਵੀ ਬਸ ਨਸਲ 'ਚ ਹੀ ਹੁੰਦੀ ਆ, ਠੀਕ ਆ।
ਹਾਂਜੀ।
ਬਾਕੀ ਕੁਛ ਨਾ ਕੁਛ ਕਦੇ ਜਿੱਤੇ ਵੀ ਬਾਜ਼ੀਆਂ ਤੁਰ ਜਾਂਦੇ, ਉਹਦੇ ਮੱਥੇ ਦੀ ਤਕਦੀਰ ਵੀ ਭਿੜਦੀ ਆ ਨਾਲ।
ਹਾਂਜੀ।
ਹਾਂ, ਜੇ ਕਿਸਮਤ 'ਚ ਜਿੱਤ ਨਾ ਹੋਵੇ ਨਾ, ਫੇਰ ਕਾਹਨੂੰ ਮਿਲਦੇ, ਤਾਂ ਬਾਜ਼ੀਆਂ ਛੱਡੇ ਭੱਜ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਿੱਕੀ ਉਸਤਾਦ ਨਾਲ ਤੁਹਾਡਾ ਕਿੱਦਾਂ ਮਤਲਬ ਮੁਲਾਕਾਤ ਹੋਈ ਸੀ ਪਹਿਲਾਂ?
ਬਸ ਇੱਧਰ ਬਾਈ ਹੁਣੀ ਬਾਜ਼ੀਆਂ ਛੱਡਦੇ ਸੀ, ਬਾਜ਼ੀਆਂ ਛੱਡਦੇ ਕਰਕੇ ਰਾਏਕੋਟਲੇ ਰੂੜੇ ਨਾਲ ਜਾਣਾ ਸੀ, ਰੂੜੇ ਤੋਂ ਮੇਰੇ ਨਾਲ ਜਾਣ ਪਛਾਣ ਹੋ ਗਈ।
ਹਾਂਜੀ।
ਹਾਂ।
ਠੀਕ ਹੈ। ਤੇ
ਹੁਣ ਤਾਂ ਅਸੀਂ ਐਂ ਲਾ ਲਾ ਵੀ ਪੰਜਵੇਂ ਸੱਤਵੇਂ ਦਿਨ ਮਿਲਦੇ ਰਹਿੰਦੇ ਹਾਂ, ਕਿਉਂਕਿ ਬਾਈ ਨੇ ਕੁੱਤੇ ਵੀ ਰੱਖੇ ਹੋਏ ਆ।
ਸ਼ਿਕਾਰੀ ਕੁੱਤੇ?
ਹਾਂ, ਸ਼ਿਕਾਰੀ ਕੁੱਤੇ ਭਜਾਉਣ, ਹੋ ਸਕਦਾ 20 ਤਰੀਕ ਨੂੰ ਵੀ ਇਕੱਠੇ ਹੋ ਜਾਈਏ।
ਠੀਕ ਹੈ ਜੀ।
ਹਾਂ, ਫਿਰ ਕੁੱਤਾ ਸਾਨੂੰ ਵੀ ਸ਼ੌਂਕ ਹੈ, ਜਦੋਂ ਕਿਤੇ ਇੱਧਰ ਬਾਈ ਭਜਾਉਣ ਆਉਂਦਾ, ਬਾਈ ਦੱਸ ਦਿੰਦਾ, ਵੀ ਅੱਜ ਆਉਣਾ ਵਾ, ਫਿਰ ਅਸੀਂ ਉੱਥੇ ਚਲੇ ਜਾਂਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ। ਹੋਰ ਕੋਈ ਜਿੱਦਾਂ ਆਪਾਂ ਕਬੂਤਰ ਦਾ ਨਾਂ ਰੱਖ ਦਿੰਦੇ, ਹੋਰ ਵੀ ਕੋਈ ਕਬੂਤਰ ਸੀ ਜਿੱਦਾਂ ਬੰਬ ਸੀ ਕਬੂਤਰ?
ਨਹੀਂ ਵੀਰੇ।
ਹਾਂਜੀ।
ਹੋਰ ਅਸੀਂ ਨਾਂ ਨਹੀਂ, ਬਹੁਤ ਘੱਟ ਹੀ ਧਰਿਆ, ਠੀਕ ਆ।
ਹਾਂਜੀ।
ਹਾਂ, ਉਸੇ ਦਿਨ ਉਹ ਬੁੜੇ ਨੇ ਧਰਤਾ ਸੀ।
ਹੋਰ ਕੋਈ ਕਬੂਤਰ ਜ਼ਿਆਦਾ ਬਾਜ਼ੀਆਂ ਜਿੱਤਿਆ ਹੋਵੇ ਤੁਹਾਡਾ?
ਬਾਜ਼ੀਆਂ ਤਾਂ ਵੀਰੇ ਬਹੁਤ, ਉਸ ਸਾਲ ਤਾਂ ਨਾ ਬਾਹਲੀਆਂ ਜਿੱਤੇ ਬੰਬ ਤੋਂ ਮਗਰ, ਜਦੋਂ ਬੰਬ ਜਿਹੜੇ ਸਾਲ ਗਵਾਚ ਗਿਆ, ਉਹ ਸਾਲ ਬਾਹਲੀਆਂ ਬਾਜ਼ੀਆਂ ਉਹ ਜਿੱਤੇ ਆ।
ਹਾਂਜੀ। ਠੀਕ ਹੈ ਜੀ।
ਉਹ ਸਾਲ ਬਾਹਲੀਆਂ ਬਾਜ਼ੀਆਂ ਜਿੱਤੇ ਆ, ਠੀਕ ਆ।
ਹਾਂਜੀ।
ਉਹ ਚਾਰ ਚਾਰ ਐਂ ਬਾਜ਼ੀਆਂ ਇੱਕ ਕਬੂਤਰ ਜਿੱਤ ਜਾਂਦਾ, ਠੀਕ ਆ।
ਠੀਕ ਹੈ ਜੀ।
ਹਾਂ।
ਤੇ ਹੋਰ ਕਿਹਨਾਂ ਕਿਹਨਾਂ ਨਾਲ ਹੁਣ ਸਹਿਚਾਰ ਹੈ ਜੀ ਤੁਹਾਡਾ?
ਬਾਹਲਾ ਦਲਵਿੰਦਰ ਨਾਲ।
ਹਾਂਜੀ।
ਬਾਈ ਨਾਲ ਆ।
ਠੀਕ ਹੈ ਜੀ।
ਉਹ ਤੇ ਮੁੰਡੇ ਮਹਿਲਾਂ ਚੌਂਕ ਵਾਲੇ ਬਿੱਲੇ ਵਰਗੇ ਆ।
ਹਾਂਜੀ।
ਤੇ ਤਾਰੀ ਕੇ ਆ।
ਠੀਕ ਹੈ ਜੀ।
ਹਾਂ, ਮੁੰਡੇ ਸੋਨੂ ਹੋਣੀ ਆ, ਗਗਨੇ ਹੋਣੀ ਆ।
ਹਾਂਜੀ।
ਆਪਣੇ ਆਪ ਦੇ ਹੀ ਬੰਦੇ ਖਾਸ, ਉਹਨਾਂ ਨਾਲ ਹੀ ਆ ਬਾਹਲਾ ਜਾਣੀ, ਹੋਰ ਲੰਮਾ ਆਪਣਾ ਹੈ ਨਹੀਂ, ਆਪ ਦੇ ਬੰਦੇ ਨਾਲ ਮੇਰਾ, ਸਹਿਚਾਰ ਆ, ਹੋਰ ਦੂਜਿਆਂ ਬਾਹਲਿਆਂ ਨਾਲ ਨਹੀਂ ਆ।
ਹਾਂਜੀ। ਠੀਕ ਹੈ ਜੀ। ਇੱਕ ਬਾਈ ਜੋਤ ਹਿੱਸੋਵਾਲ ਨੇ ਵੀ ਤੁਹਾਡਾ ਜ਼ਿਕਰ ਕੀਤਾ ਜੀ ਉਹਨਾਂ ਦੇ ਇੰਟਰਵਿਊ 'ਚ, ਵੀ ਉਹਨਾਂ ਨੇ ਤੁਹਾਡੇ ਤੋਂ ਵੀ ਸਿੱਖਿਆ ਜੀ।
ਹਾਂ ਵੀਰੇ, ਮੈਂ ਉੱਥੇ ਰਹਿੰਦਾ ਸੀ ਜੋਤ ਨਾਲ, ਜਾਣੀ ਵਧੀਆ ਆਪਣੀ ਪੂਰੀ ਯਾਰੀ ਆ। ਹੁਣ ਵੀ ਯਾਰੀ ਆ, ਇਹੋ ਜਿਹੀ ਗੱਲ ਨਹੀਂ।
ਹਾਂਜੀ।
ਹਾਂ, ਪੂਰੀ ਯਾਰੀ ਆ ਜਾਣੀ ਵਧੀਆ।
ਠੀਕ ਹੈ ਜੀ।
ਹਾਂ, ਮੈਂ ਉੱਥੇ ਜਾਣੀ ਦੀ ਜਾਂਦਾ ਹੁੰਦਾ ਸੀ ਜੋਤ ਹੋਣਾਂ ਦੇ ਕੋਲੇ। ਉੱਥੇ ਸਾਂਭੀ ਜਾਂਦਾ ਸੀ, ਉੱਥੇ ਰਹਿ ਰੂ ਪੈਂਦੇ ਸੀਗੇ।
ਹਾਂਜੀ।
ਹਾਂ, ਫਿਰ ਉੱਥੋਂ ਦੇਖਦੇ ਰਹਿੰਦੇ ਸੀ, ਆਪਾਂ ਕਿਹੜਾ ਲੁੱਕ ਰੱਖਦੇ ਸੀ।
ਠੀਕ ਹੈ ਜੀ।
ਹਾਂ, ਹਾਂ।
ਤੇ ਹੁਣ ਕਬੂਤਰਬਾਜ਼ਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਨਹੀਂ ਵੀਰੇ, ਆਪਾਂ ਤਾਂ ਕਿਸੇ ਨੂੰ ਕੀ ਸੁਨੇਹਾ ਦੇਣਾ, ਹੁਣ ਤਾਂ ਅੱਜ ਕੱਲ੍ਹ ਸਭ ਹੀ ਸਿਆਣਾ।
ਠੀਕ ਹੈ ਜੀ।
ਹਾਂ।
ਉਹ ਵੀ ਬਾਈ ਦੇ ਕਬੂਤਰਾਂ ਦਾ ਕਰੋ ਸ਼ੌਂਕ। ਕਰੋ ਜੀ ਸ਼ੌਂਕ। ਕਿਹੜੀ ਨਸਲ ਹੈ ਜੀ ਇਹ?
ਇਹ ਵੀ ਰਾਜਨ ਵਾਲੇ ਆ।
ਰਾਜਨ ਵਾਲੇ ਜੀ।
ਹਾਂ।
ਕਰੋ ਬਈ ਸ਼ੌਂਕ।
ਅੱਛਾ, ਤੈਨੂੰ ਅੱਖਾਂ ਦਿਖਾਉਣੇ ਆ ਦੋ, ਫਿਰ ਦੂਜੇ ਤੈਨੂੰ ਫੜਨੇ ਕਬੂਤਰ।
ਹਾਂਜੀ।
ਤੈਨੂੰ ਅੱਖਾਂ ਦੇ ਕਰਾਉਣ ਦਰਸ਼ਨ। ਆਹੀਂ ਇੱਕ ਵਾਰੀ।
ਹਾਂਜੀ।
ਹਾਂ, ਉਹਨਾਂ ਦੇ ਨਾ।
ਕਰੋ
ਅੱਖਾਂ ਦੇ ਪਾਣੀ ਮੜੀ ਹੌਲੀ ਹੌਲੀ ਬੱਚਾ ਜੀ।
ਹਾਂਜੀ।
ਥੋੜ੍ਹੇ ਥੋੜ੍ਹੇ ਨੇ, ਐਂ ਟੀਰ ਪਾ ਜਾਣੇ ਆ।
ਇਹ ਕਿਹੜੀ ਨਸਲ ਹੈ ਜੀ?
ਇਹ ਟੀਰਾ ਕਬੂਤਰ ਆਪਣਾ ਵਧੀਆ ਮਸ਼ਹੂਰ ਹੋਇਆ ਹੋਇਆ ਸੀ।
ਹਾਂਜੀ, ਠੀਕ ਹੈ ਜੀ।
ਬਹੁਤ ਚੰਗੇ ਉੱਡਿਆ ਕਬੂਤਰ ਉਹ।
ਬਹੁਤ ਵਧੀਆ ਜੀ।
ਹਾਂ, ਸਾਰੇ ਭੈਣ ਭਰਾਵਾਂ ਦੀਆਂ ਅੱਖਾਂ ਕੱਢ ਜਾਂਦੇ ਆ।
ਹਾਂਜੀ।
ਦੂਜੇ ਥੋੜ੍ਹੇ ਤੋਂ ਵੱਡੇ ਹੋਣਗੇ, ਛੋਟਾ ਬੱਚਾ, ਉਹ ਪੂਰਾ ਵੱਧ ਅੱਖਾਂ ਦਿਖਾਉਂਦੇ ਹੋਣ।
ਇਹ ਥੋੜ੍ਹਾ ਜਿਹਾ
ਕਰੋ ਬਾਈ ਸ਼ੌਂਕ। ਬਹੁਤ ਵਧੀਆ ਅੱਖਾਂ ਨੇ ਜੀ। ਇਹ ਵੀ ਉਹੀ ਨਸਲ ਹੈ ਜੀ?
ਹਾਂ ਜੀ, ਉਹੀ।
ਠੀਕ ਹੈ ਜੀ।
ਨਸਲ ਹੈ ਸਾਰੇ।
ਜਿਹੜਾ ਬੰਬ ਕਬੂਤਰ ਸੀ, ਉਹਦੀ ਨਸਲ ਹੈ ਹੁਣ ਜੀ?
ਹਾਂ, ਉਹ ਕਬੂਤਰੀ ਹੈਗੀ ਜਿਹੜੀ ਸਾਡੀ ਮੋਟਰਸਾਈਕਲ ਦੀ ਸੀ ਨਾ। ਹਾਂਜੀ। ਆਪਣਾ ਕੋਈ ਚੇਲਾ ਮਾਰ ਕੇ ਲੈ ਗਿਆ, ਉੱਤੇ ਕਬੂਤਰ ਹੈਗਾ ਉਹਨਾਂ ਚੋਂ।
ਠੀਕ ਹੈ ਜੀ।
ਹਾਂ, ਤੇ ਕਬੂਤਰ ਦੋ ਆ ਗਏ ਸਾਡੇ ਕੋਲ, ਉੱਪਰ ਕਬੂਤਰ ਹੈ। ਹਾਂਜੀ। ਹੈਗਾ ਕਬੂਤਰ ਮੁੰਡੇ ਲੈ ਕੇ ਗਏ ਨਾ।
ਇਹ ਰੱਤੇ ਕਿਹੜੀ ਨਸਲ ਚੋਂ ਨੇ ਜੀ?
ਆਹ ਬਈ ਬਿੰਦਰ ਵਾਲੇ ਦੇ, ਪੂਰੇ ਵਾਲੇ ਦੀ। ਉਹ ਆਪਣੇ ਕੁੰਡੀ ਵਾਲੇ ਕਬੂਤਰ ਵੱਜਦੇ, ਉਹਨਾਂ ਚੋਂ ਆ ਗਏ। ਉਹ ਲੀਲੀ ਦੇ ਉਹ। ਹਾਂਜੀ। ਹਾਂ, ਇਹ ਆਪਣੇ ਕੁੰਡੀ ਵਾਲੇ ਕਬੂਤਰ ਉਹਨਾਂ ਚੋਂ ਆ ਗਏ।
ਠੀਕ ਹੈ ਜੀ। ਤੇ ਆਹ ਡੱਬਾ ਜੀ?
ਇਹ ਕਾਕੇ ਵਾਲਿਆਂ ਚੋਂ ਆ।
ਕਾਕੇ ਵਾਲਿਆਂ ਚੋਂ।
ਹਾਂ।
ਕਰੋ ਬਈ ਸ਼ੌਂਕ। ਕਰੋ ਬਈ ਸ਼ੌਂਕ। ਆਹ ਕਬੂਤਰੀ ਕਿਹੜੀ ਨਸਲ ਚੋਂ ਹੈ ਜੀ, ਕਾਲੀ ਚੀਨੀ?
ਇਹ ਕਾਲੀ ਚੀਨੀ ਆਪਣੇ ਹੱਬਾ ਕਬੂਤਰ ਹੁੰਦਾ ਸੀ।
ਹੱਬਾ ਕਬੂਤਰ।
ਹਾਂ, ਉੱਤੇ ਕਬੂਤਰ ਫਿਰਦਾ ਉਹ।
ਠੀਕ ਹੈ ਜੀ।
ਉਹਦੀ ਪੱਠੀ ਆ ਇਹ।
ਹੱਬਾ ਨਸਲ ਹੈ ਜੀ?
ਹੱਬਾ ਉਹ ਨਾ, ਉਹ ਹੱਬੇ ਕਹਿੰਦੇ ਕਾਕੇ ਵਾਲੇ, ਕਿਲੇ ਵਾਲੇ ਕਾਕੇ ਵਾਲੇ ਕਬੂਤਰ ਆ। ਹਾਂਜੀ। ਉਹ ਫਰ ਥੱਲੇ ਲਾਹ ਕੇ ਰੱਖਦਾ ਸੀ, ਠੀਕ ਆ।
ਠੀਕ ਹੈ ਜੀ।
ਐਂ, ਹਾਂ, ਉਹਨੂੰ ਹੱਬਾ ਹੀ ਕਹਿੰਦੇ ਸੀ ਵੀ ਇੱਕ ਫਰ ਥੱਲੇ ਰੱਖਦਾ ਸੀ।
ਹਾਂਜੀ।
ਹੁਣ ਦਿਖਾਉਣਾ ਉੱਤੇ ਕਬੂਤਰ ਉਹ।
ਠੀਕ ਹੈ ਜੀ।
ਹਾਂ।
ਕਰੋ ਬਈ ਸ਼ੌਂਕ ਅੱਖਾਂ ਦਾ। ਕਿਹੜੀ ਨਸਲ ਹੈ ਜੀ?
ਇਹ ਮੁੰਡੇ ਗਗਨੇ ਹੋਣੇ ਸੀ ਕਬੂਤਰ ਪਏ, ਆਪਣਾ ਇੱਥੋਂ ਲੈ ਕੇ ਗਏ ਸੀ।
ਹਾਂਜੀ।
ਹਾਂ, ਇਹਨਾਂ ਨੂੰ ਕਹਿੰਦੇ ਹੁੰਦੇ ਨਾਮਦੇਵ ਕਹਿੰਦੇ।
ਠੀਕ ਹੈ ਜੀ।
ਹਾਂ।
ਇਹ ਇਦਾਂ ਹੀ ਕੱਢਦੇ ਆ ਜੀ ਅੱਖ 'ਚ?
ਹਾਂ, ਹਾਂ ਜੀ, ਇਹਨਾਂ ਦਾ ਬੱਚਾ ਹੁਣ ਉਹਦੀ ਵੀ ਇੱਕੋ ਅੱਖ ਹੀ ਆ ਇਹ।
ਠੀਕ ਹੈ ਜੀ। ਉੱਡਣ 'ਚ ਕਿੱਦਾਂ ਇਹ ਕਬੂਤਰ?
ਉੱਡਣ ਬਾਹਲੇ ਚੰਗੇ ਉੱਡਦੇ ਆ ਜੀ, ਹਾਂਜੀ। ਜਾਂਦੇ ਵੀ ਨਹੀਂ।
ਠੀਕ ਹੈ ਜੀ।
ਹਾਂ, ਉੱਡਦੇ ਵੀ ਚੰਗੇ ਆ।
ਕਰੋ ਬਈ ਸ਼ੌਂਕ। ਬਹੁਤ ਵਧੀਆ ਜੀ। ਕਰੋ ਜੀ ਸ਼ੌਂਕ। ਇਹ ਕਿਹੜੀ ਨਸਲ ਹੈ ਜੀ?
ਜਿਹੜੇ ਕੁੰਡੀ ਵਾਲੇ ਕਬੂਤਰ ਸਾਡੇ ਵੱਜਦੇ ਹੋਏ, ਉਹਨਾਂ ਚੋਂ ਆ ਇਹ।
ਕੁੰਡੀ ਵਾਲੇ ਕਬੂਤਰ।
ਹਾਂ, ਹਾਂ।
ਕੁੰਡੀ ਵਾਲੇ ਕਿੱਦਾਂ ਜੀ?
ਕੁੰਡੀ ਵਾਲੇ ਦਾ ਨਾਹਾਂ ਦਿਖਾਉਣਾ, ਕਬੂਤਰ ਥੋੜ੍ਹੇ ਜਿਹਾ ਧੌਣ ਜਿਵੇਂ ਲੱਕਾ ਕਬੂਤਰ ਨਹੀਂ ਕਰਦਾ।
ਹਾਂਜੀ, ਹਾਂਜੀ।
ਥੋੜ੍ਹੀ ਥੋੜ੍ਹੀ ਪਿੱਛੇ ਨੂੰ ਕਰਦੇ ਆ।
ਠੀਕ ਹੈ ਜੀ।
ਹਾਂ।
ਗਰਦਨ ਦਾ ਸੱਪ ਵਾਂਗੂ ਕਰਦੇ ਆ ਜੀ।
ਹਾਂ, ਹਾਂ।
ਠੀਕ ਹੈ ਜੀ। ਉਹ ਨਸਲ ਚੋਂ ਹੈ ਜੀ।
ਹਾਂ, ਹਾਂ।
ਕਰੋ ਬਈ। ਜਿਹੜਾ ਕੁੰਡੀ ਵਾਲਾ ਮੇਨ ਕਬੂਤਰ ਸੀ, ਉਹ ਕਿੱਦਾਂ ਦਾ ਸੀ ਜੀ?
ਉਹ ਜਿਹੜਾ ਸਾਰਿਆਂ ਨਾਲੋਂ ਵੱਡਾ ਸੀ, ਉਹ ਚਿੱਟੀਆਂ ਅੱਖਾਂ ਦਾ ਸੀਗਾ ਜੀ।
ਠੀਕ ਹੈ ਜੀ।
ਉਹਦੇ ਪੁੱਤ ਆ ਗਏ ਹੁਣ ਆਪਣੇ ਕੋਲ ਲਾਲ ਸਿਰੇ ਤੋਂ।
ਠੀਕ ਹੈ ਜੀ।
ਹਾਂ, ਉਹ ਉੱਪਰਲੇ ਖੁੱਡੇ ਦੇ ਵਿੱਚ ਆ ਗਏ।
ਉਹ ਕਬੂਤਰ ਨਹੀਂ ਹੈ ਜੀ ਹੁਣ?
ਉਹ ਜਿਹੜਾ ਵੱਡਾ ਮਰ ਗਿਆ ਸੀ, ਉਹਦੇ ਪੁੱਤ ਹੈਗੇ ਆ।
ਹਾਂਜੀ। ਤੇ ਉਸ ਨਸਲ ਦਾ ਕਰਾਇਓ ਜੀ ਸ਼ੌਂਕ।
ਉਹ ਦਿਖਾਉਣਾ ਉੱਪਰ ਕਬੂਤਰ।
ਠੀਕ ਹੈ ਜੀ, ਕਰੋ ਬਈ ਸ਼ੌਂਕ।
ਹਾਂ, ਇਹ ਕਬੂਤਰ ਨਹੀਂ, ਉਹ ਕਬੂਤਰ ਤਾਂ ਫਿਰਦੇ ਆ।
ਠੀਕ ਹੈ ਜੀ।
ਬਹੁਤ ਵਧੀਆ ਜੀ। ਕੁੰਡੀ ਵਾਲਾ ਕਬੂਤਰ ਬਾਜੀ ਵੀ ਛੱਡਿਆ ਜੀ?
ਉਹ ਹਾਂ, ਬਾਜੀ ਤੇ ਹੀ ਛੱਡਿਆ ਸੀਗਾ। ਬਾਜੀ ਬਹੁਤ ਫਿਰ ਛੱਡੇ ਉਹਨਾਂ ਦੇ ਬੱਚੇ।
ਹਾਂਜੀ।
ਆਹ ਜਿਹੜੇ ਅੰਦਰ ਫੋਟੋ ਨਹੀਂ ਲੱਗੀ ਆਪਣੇ?
ਹਾਂਜੀ, ਹਾਂਜੀ।
ਉਹਨਾਂ ਦੇ ਸਾਹਮਣੇ ਇੱਕੋ ਹੀ ਨਸਲ ਆ, ਮਾੜਾ ਮੋਟਾ ਇੱਕ ਅੱਧਾ ਕਬੂਤਰ ਅੱਡ ਨਸਲ ਦਾ ਹੋਣਾ, ਨਹੀਂ ਉਸੇ ਦੀ ਨਸਲ ਹੀ ਆ।
ਠੀਕ ਹੈ ਜੀ। ਸਾਰੇ ਕਬੂਤਰ ਕਿੱਥੋਂ ਆਇਆ ਸੀ
ਸਾਰੇ ਜਿੱਤਿਆ। ਉਹ ਕਬੂਤਰ ਇੱਥੇ ਆ ਗਿਆ ਸੀ ਜੀ, ਹਾਂਜੀ। ਬਾਜੀ ਤੋਂ ਆਪਣੇ ਪਿੰਡ ਆ ਗਿਆ ਸੀ।
ਠੀਕ ਹੈ ਜੀ।
ਹਾਂ, ਉਹ ਗਾਹਾਂ ਤੋਂ ਨਾ, ਹਾਂਜੀ, ਰੂਮੀ ਤੋਂ ਇੱਥੇ ਆਇਆ ਸੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਇਹ ਬੱਚਾ ਕਿਹੜੀ ਨਸਲ ਚੋਂ ਹੈ ਜੀ? ਆ ਬੈਠਿਆ ਜਿਹੜਾ।
ਇਹ ਵੀ ਰਾਜਨ ਵਾਲਿਆਂ ਦੇ ਵਿੱਚੋਂ ਹੀ ਹੈ ਕਬੂਤਰ, ਕਾਲੇ ਲੁੱਗੇ ਦਾ ਮਸ਼ਹੂਰ ਹੋਇਆ ਜਿੱਥੋਂ ਭੁੱਟੋ ਦਾ ਨਾਂ ਕੀਤਾ।
ਹਾਂਜੀ, ਠੀਕ ਹੈ ਜੀ।
ਹਾਂ, ਉਹ ਉਹਦੇ ਚਾਹੁੰਦਾ ਇਹਦੀ ਮਾਂ ਵੀ ਇੱਥੇ ਫਿਰਦੀ ਹੈਗੀ, ਚੀਨੀ ਜਿਹੀ ਆ। ਫਿਰ ਮੈਂ ਉਹਦੇ ਜਦੋਂ ਪਿਓ ਨਾਲ ਮਿਲੀ ਨਾ, ਫਿਰ ਉਹਨੇ ਇਹ ਕੱਢ ਲਿਆ।
ਹਾਂਜੀ।
ਉਹ ਜੰਮੇ ਸਾਲੇ ਹਾਂ, ਉਹ ਜਿਹੜੀ ਲੌਂਕਦੀ ਆ, ਉਹਦੀ ਮਾਂ ਆ ਗਈ ਸੀ। ਠੀਕ ਹੈ। ਉਹਦਾ ਲਾਲ ਸਿਰਾ।
ਹਾਂਜੀ। ਠੀਕ ਹੈ ਜੀ।
ਕਾਲੇ ਲੁੱਗੇ ਵਾਲਾ ਕਬੂਤਰ ਹੁੰਦਾ ਜੀ, ਕਾਲੇ ਲੁੱਗੇ ਵਾਲਾ ਪੁੱਤ ਆ।
ਹਾਂਜੀ। ਹਾਂ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਇਹ ਕਿਹੜੀ ਨਸਲ ਚੋਂ ਨੇ ਜੀ?
ਆਹ ਕਬੂਤਰ ਵੀ ਫਿਰ ਰਾਜਨ ਵਾਲੇ ਚੋਂ ਸੀ।
ਰਾਜਨ ਵਾਲਾ।
ਹਾਂ, ਜਮਾਈ ਵਾਲੇ ਮਿੱਛਾ। ਹਾਂਜੀ। ਬੜਾ ਚੰਗਾ ਕਬੂਤਰ ਆ।
ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਹਾਂ।
ਤੇ ਆਹ ਕਬੂਤਰ ਜੀ?
ਇਹ ਦਲਵਿੰਦਰ ਮੁੰਡਾ ਆਪਣਾ ਜਿਹੜੀ ਸਿਵੀਆਂ ਵਾਲੇ ਕਬੂਤਰ ਕਹਿੰਦੇ ਨਾ।
ਹਾਂਜੀ।
ਉਹ ਕਬੂਤਰ ਦਾ ਪੱਠਾ, ਕਬੂਤਰੀ ਬਾਈ ਦੀ ਲਾਈ ਸੀ ਉਹਦੇ ਨਾਲ।
ਠੀਕ ਹੈ ਜੀ।
ਨਿੱਕੀ ਜਿਹੀ, ਹਾਂ।
ਹਾਂਜੀ। ਕਰੋ ਬਾਈ ਸ਼ੌਂਕ। ਉੱਡਣ 'ਚ ਕਿੱਦਾਂ ਇਹ?
ਹੈਂ? ਉੱਡਦੇ ਬਾਹਲੇ ਚੰਗੇ ਉੱਡਦੇ ਨੇ।
ਹਾਂਜੀ।
ਹਾਂ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਕਰੋ ਬਾਈ।
ਇਹ ਉਹਦੀ ਨਸਲ ਚੋਂ ਹੈ।
ਹੱਬਾ ਕਬੂਤਰ ਹੈ। ਕਰੋ ਬਾਈ ਸ਼ੌਂਕ। ਇਹਦੇ ਬਾਰੇ ਦੱਸਿਓ ਜੀ, ਕਿੱਥੋਂ ਮਤਲਬ ਤੁਹਾਡੇ ਕੋਲ ਆਇਆ ਕਬੂਤਰ ਇਹ?
ਇਹ ਪਹਿਲਾਂ ਆਪਣਾ ਹੀ ਸੀ, ਆਪਣਾ ਮੁੰਡਾ ਚੇਲਾ ਗਗਨਾ ਬਾੜੇ ਵਾਲਾ।
ਠੀਕ ਹੈ ਜੀ।
ਲਾਲ ਪੂਛ ਵਾਲਾ ਕਬੂਤਰ ਲੀਰਾਂ ਛੱਡਿਆ ਸੀ ਬਾਜੀ ਤੇ।
ਹਾਂਜੀ।
ਤੇ ਕਬੂਤਰੀ ਇੱਕ ਹੱਬਾ ਕਬੂਤਰ ਹੁੰਦਾ ਸੀ, ਉਹਦੀ ਧੀ ਮੇਲਤੀ ਸੀ।
ਠੀਕ ਹੈ ਜੀ।
ਤੇ ਉਹਨਾਂ ਨੇ ਕੱਢਿਆ ਸੀ ਇਹ।
ਹਾਂਜੀ।
ਹਾਂ, ਬਹੁਤ ਚੰਗੇ ਬੱਚੇ ਕੱਢਦਾ ਸੀ ਜਿਹਨੇ।
ਹਾਂਜੀ। ਕਿੱਦਾਂ ਦੇ ਬੱਚੇ ਕੱਢਦਾ ਜੀ? ਕਿੱਦਾਂ ਦੇ ਬੱਚੇ
ਚੀਨੇ ਵੀ ਕੱਢਦਾ, ਚਿੱਟੇ ਵੀ ਕੱਢੀ ਜਾਂਦਾ, ਠੀਕ ਹੈ।
ਹਾਂਜੀ। ਹਾਂ। ਠੀਕ ਹੈ ਜੀ। ਕਰੋ ਬਾਈ ਸ਼ੌਂਕ, ਹੱਬਾ ਕਬੂਤਰ। ਬਹੁਤ ਵਧੀਆ ਜੀ। ਉੱਡਦੇ ਕਿੱਦਾਂ ਨੇ ਇਹ?
ਹੈਂ?
ਥੱਲੇ ਉੱਡਦੇ ਜਾਂ ਉੱਤੇ ਉੱਡਦੇ ਆ, ਕਿੱਦਾਂ ਉੱਡਦੇ ਜੀ?
ਇਹ ਤਾਂ ਪੱਧਰ ਹੀ ਰਹਿ ਕੇ ਉੱਡਦੇ ਆ।
ਹਾਂਜੀ।
ਜਾਂਦੇ ਨਹੀਂ, ਤੋਂ ਆ ਜਾਂਦੇ ਆ ਛੇਤੀ।
ਠੀਕ ਹੈ ਜੀ।
ਹਾਂ।
ਬਹੁਤ ਵਧੀਆ ਜੀ।
ਕਰੋ ਬਾਈ। ਕਰੋ ਜੀ।
ਟੀਰੇ ਕਬੂਤਰ।
ਹਾਂਜੀ।
ਬੰਦਾ ਪਾ ਦੇ ਹੋਵੇ। ਗਾਹ ਵੀ ਕਬੂਤਰ ਆਪਣਾ ਟੀਰਿਆਂ ਚੋਂ।
ਕਰੋ ਬਾਈ ਸ਼ੌਂਕ।
ਇਹ ਅੱਖ ਦਾ ਦਿੰਦਾ।
ਕਰੋ ਬਾਈ ਅੱਖ ਦਾ ਸ਼ੌਂਕ। ਇਹ ਵੀ ਟੀਰਿਆਂ ਚੋਂ ਜੀ?
ਹਾਂ, ਇਹ ਵੀ ਟੀਰਿਆਂ ਚੋਂ।
ਇੱਧਰਲੀ ਅੱਖ ਦਿਖਾਇਓ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ।
ਤੇ ਕੁੰਡੀ ਵਾਲੇ ਕਬੂਤਰ ਹੋਏ ਨੇ।
ਕਰੋ ਬਾਈ ਸ਼ੌਂਕ, ਜਿਹੜੇ ਕੁੰਡੀ ਵਾਲੇ ਕਬੂਤਰ ਮਸ਼ਹੂਰ ਹੋਏ ਨੇ ਬਾਈ ਦੇ। ਉਹ ਕਬੂਤਰ ਅਸਲੀ ਕਿੱਦਾਂ ਦਾ ਸੀ ਜੀ ਕੁੰਡੀ ਵਾਲਾ? ਉਹ ਵੀ ਲਾਲ ਚੀਨਾ ਸੀ ਜੀ?
ਜਿਹੜਾ ਸਾਰਿਆਂ ਨਾਲੋਂ ਵੱਡਾ ਕਬੂਤਰ ਸੀ, ਚਿੱਟਾ ਕਬੂਤਰ ਸੀ, ਉਹਦੇ ਇੱਕ ਛਿੱਟਾ ਸੀ ਇੱਥੇ ਲਾਲ।
ਠੀਕ ਹੈ ਜੀ।
ਚਿੱਟੀਆਂ ਅੱਖਾਂ ਦਾ ਚਿੱਟਾ ਸੀ, ਪਾਉਂਦਾ ਉਹ ਵੀ ਕੁੰਡੀ ਸੀ।
ਠੀਕ ਹੈ ਜੀ।
ਜਿਹੜੀ ਇਹਨਾਂ ਦੀ ਮਾਂ ਸੀ ਨਾ, ਹਾਂਜੀ, ਉਹ ਲਾਲ ਚੀਨੀ ਸੀ।
ਠੀਕ ਹੈ ਜੀ।
ਹਾਂ।
ਕਰੋ ਜੀ ਸ਼ੌਂਕ।
ਪਹਿਲਾਂ ਜਮਾਂ ਲਾਲ ਸੀ, ਹੁਣ ਦੋਨੇ ਭਰਾ ਐਂ ਹੋ ਗਏ ਇੱਥੋਂ।
ਹਾਂਜੀ।
ਰੱਤੇ ਹੁੰਦੇ ਤੁਰੇ ਆਉਂਦੇ ਆ।
ਠੀਕ ਹੈ ਜੀ।
ਹਾਂ।
ਇਹ ਅੱਗੇ ਬਰੀਡਿੰਗ ਨੂੰ ਰੋਕ ਲਈ?
ਹਾਂ, ਇਹ ਬਰੀਡਿੰਗ ਨੂੰ ਰੋਕੇਗਾ। ਹੁਣ ਤਾਂ ਕਈ ਕਈ ਸਾਲਾਂ ਦੇ ਹੋਏ ਵੇ ਆ।
ਹਾਂਜੀ।
4, 5-5 ਸਾਲਾਂ ਦੇ ਆ।
ਠੀਕ ਹੈ ਜੀ।
ਹਾਂ।
ਕਰੋ ਬਾਈ ਸ਼ੌਂਕ, ਬਹੁਤ ਵਧੀਆ ਜੀ। ਕਰੋ ਜੀ ਸ਼ੌਂਕ। ਜਿਹੜਾ ਰੱਤਾ ਬੈਠਾ ਜੀ, ਉਹ ਕਿਹੜੀ ਨਸਲ ਚੋਂ ਜੀ?
ਬੰਬ ਦੀ ਨਸਲ ਦਾ ਇਹਦਾ ਰੱਤਾ ਹੈ।
ਉਹ ਜਿਹੜੀ ਬੰਬ ਕਬੂਤਰ ਮਸ਼ਹੂਰ ਹੈ ਜੀ।
ਹਾਂ, ਉਹਨਾਂ ਦੀ ਜਿਹੜੀ ਮਾਂ ਜਮਾਂ ਇਹੋ ਜਿਹੀ ਸੀ ਬੰਬ ਦੀ, ਰੱਤੀ।
ਹਾਂਜੀ। ਠੀਕ ਹੈ ਜੀ। ਕਰੋ ਬਈ ਸ਼ੌਂਕ।